ਸਰਨਿਕ ਗਾਂਧੀ ਧਾਮ ਨੇੜੇ ਸਤਲੁਜ ਦਰਿਆ 'ਚ ਪਾਣੀ ਦਾ ਪੱਦਰ ਬਦਨ ਕਨ ਨਾਲ ਲੱਗਦੇ ਪਿੰਡਾਂ ਪੰਜ ਡੇਰਾ ਜਖਤਪੂਰਾ ਆਲਵਾਲ ਪੱਲੇਵਾਲ ਆਦਿ ਲੋਕਾਂ ਨੇ ਬੰਨ ਨੂੰ ਮਜ਼ਬੂਤ ਕਰਨ ਲਈ ਮਿੱਟੀ ਪਾ ਕੇ ਬੰਨ ਨੂੰ ਪੱਕਾ ਕਰਨ ਦਾ ਯਤਨ ਕੀਤਾ ਕਲੋਨਾਈਜ਼ਰ ਮਨਦੀਪ ਸਿੰਘ ਗੋਰਾ ਨੇ ਬੰਨ ਤੇ ਮਿੱਟੀ ਪਾਉਣ ਲਈ ਆਪਣੀ ਨਿੱਜੀ ਜੇਸੀਬੀ ਮਸ਼ੀਨ ਵੇਚ ਕੇ ਬੰਨ ਤੇ ਮਿੱਟੀ ਪਾਉਣ ਵਾਲੇ ਲੋਕਾਂ ਦੀ ਮਦਦ ਕੀਤੀ ਇਲਾਕੇ ਦੇ ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿੱਥੇ-ਜਿੱਥੇ ਬਨ ਕਮਜ਼ੋਰ ਹੈ ਉੱਥੇ-ਉੱਥੇ ਮਿੱਟੀ ਪਾਈ ਜਾਵੇ ਅਤੇ ਬਨਾਂ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਇਲਾਕਾ ਨਿਵਾਸੀਆਂ ਦੀ ਜਾਨ-ਮਾਲ ਦੀ ਰਾਖੀ ਹੋ ਸਕੇ ਇਹ ਵੀ ਪਤਾ ਲੱਗਾ ਹੈ ਕਿ ਦਰਿਆਵਾਂ ਰਾਤ ਵੇਲੇ ਪਾਣੀ ਹੋਰ ਵੱਧ ਸਕਦਾ ਹੈ ਹੋਰਨਾਂ ਤੋਂ ਇਲਾਵਾ ਇਸ ਮੌਕੇ ਪਿੰਡ ਜਕਤਪੂਰਾ ਦੇ ਸਰਪੰਚ ਗगन ਲਖਵੀਰ ਸਿੰਘ ਸਾਹਕਾ ਪੰਜ ਨਿਰਮਲ ਸਿੰਘ ਪੰਜ ਮੁਖਤਿਆਰ ਸਿੰਘ ਦਿਲਬਾਗ ਸਿੰਘ ਗੁਰਮੀਲ ਸਿੰਘ ਬੰਜੀਤ ਸਿੰਘ ਬਿੱਲਾ ਅਤੇ ਹੋਰ ਹਾਜ਼ਰ ਸਨ ਡਰੇਨਰਜ਼ ਵਿਭਾਗ ਦੇ ਐਸ ਡੀਓ ਜਨੀਸ਼ ਗੁਪਤਾ ਨੇ ਦੱਸਿਆ ਕਿ ਇਸ ਵੇਲੇ ਸਤਲੁਜ ਦਰਿਆ ਚ 32000 ਕਿਊਸਿਕ ਪਾਣੀ ਚੱਲ ਰਿਹਾ ਹੈ ਅਤੇ ਰਾਤ ਵੇਲੇ ਪਿੱਛੋਂ ਹਰ ਪਾਣੀ ਛੱਡਣ ਕੰਨ ਪਾਣੀ ਦਾ ਅੱਧਰ 45000 ਕਿਊਸਿਕ ਤੱਕ ਸਕਦਾ ਹੈ ਪਰ ਖਤਰੇ ਵਾਲੀ ਕੋਈ ਗੱਲ ਨਹੀਂ ਹੈ ਬ੍ਰਦਰ ਜੀ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਕੀ ਮਾਮਲਾ ਹੈ ਮੇਰਾ ਨਾਮ ਸਾਹਿਲ ਗੁੱਤਾ ਹੋਣਾ ਜੀ ਹਾਂਜੀ ਤੇ ਪਾਣੀ ਦਾ ਪਾਹੀ ਕਹਿਣਾ ਚਾਹੁੰਦੇ ਜਿਹੜਾ ਪਾਣੀ ਦੀ ਸੁਭਾਅ ਨਾਲੋਂ ਅੱਗੇ ਨਾਲੋਂ ਜ਼ਿਆਦਾ ਪਾਣੀ ਬਹੁਤ ਜ਼ਿਆਦਾ ਛੱਡ ਚੁੱਕਾ ਵਾ ਛੱਡਿਆ ਉਹਨਾਂ ਨੇ ਪਿੱਛੋਂ ਸਾਨੂੰ ਰੌਣ ਤੋਂ ਫੋਨ ਆਇਆ ਕਿ ਪਾਣੀ ਬਹੁਤ ਜ਼ਿਆਦਾ ਸੱਤ ਲਿਦਰਾ ਛੱਡ ਦਿੱਤਾ ਉਹਨਾਂ ਨੇ ਅੱਛਾ ਜੀ ਤੇ ਆਪਣੀ ਸੇਫਟੀ ਲਈ ਉਹ ਪਿੱਛੇ ਬੰਨ ਵੀ ਲਾਉਂਦੇ ਪਏ ਦੇਖੋ ਜੀ ਬਾਕੀ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਵਾ ਠੀਕ ਹੈ ਕਿੰਨਾ ਕੁ ਪਾਣੀ ਚ ਇਹ ਤਾਂ ਰਾਤ ਨੂੰ ਕਾਫੀ ਪਾਣੀ ਚੜ ਸਕਦਾ ਜੀ ਰਾਤ ਨੂੰ ਹੁਣ ਕਿੰਨੇ ਕੁਸਕ ਵੇ ਰਾਤ ਨੂੰ ਅੰਦਾਜ਼ਾ ਇਹ ਅੰਦਾਜ਼ਾ ਹੈਗਾ ਕਿ ਇੱਥੇ ਤੱਕ ਆ ਜਾਊਗਾ ਇਹ ਪਾਣੀ ਕਿੰਨੇ ਕੁਸਕ ਆ ਇਹ ਆਪਣੇ ਹੋ ਗਈ 1.5 ਲੱਖ ਤਾਂ ਹੋ ਗਈ ਜੀ 1.5 ਲੱਖ ਦੇ ਕੋਈ ਠੀਕ ਹੈ ਇੰਨਾ ਕੁ ਦਾਦੇ ਓਕੇ ਜਾਇਦਾ ਜੀ ਅੱਜ ਪਾਣੀ ਕਾਫੀ ਚੜ ਗਿਆ ਇੱਥੋਂ ਬੰਨ ਵੀ ਕਾਫੀ ਟੁੱਟਿਆ ਹੋਇਆ ਕੀ ਕਹਿਣਾ ਚਾਹੁੰਦੇ ਕਿ ਮਸ਼ੀਨ ਮੰਗਾ ਕੇ ਤੁਸੀਂ ਬੰਨ ਪੂਰਾ ਕਰਾ ਰਹੇ ਕਿ ਅੱਛਾ ਜੀ ਬロッ ਪ੍ਰਸ਼ਾਸਨ ਕੋਲ ਗਏ ਸੀ ਵੀਡੀਓ ਤਾਂ ਹਾਂ ਜੀ ਉਹਨਾਂ ਨੇ ਸਾਨੂੰ ਪੂਰਾ ਜਵਾਬ ਦਿੱਤਾ ਸਾਡੇ ਨੂੰ ਪਹਿਲਾ ਤਾਂ ਅਪਲੀਕੇਸ਼ਨ ਦਿਖਾਈ ਸਾਡਾ ਸਰਪੰਚ ਸਾਹਿਬ ਨਾਲ ਅਸੀਂ ਪੰਚਾਇਤ ਸਾਡੀ ਨਾਲ ਸੀ ਕਹਿੰਦੇ ਜੀ ਅਸੀਂ ਪੰਚਾਇਤ ਤੋਂ ਪੈਸੇ ਪਾ ਕੇ ਤੁਹਾਨੂੰ ਦੇਸੀ ਵੀ ਦੇਵਾਂਗੇ ਅਸੀਂ ਕਹਿੰਦਾ ਜੋ ਸਾਨੂੰ ਪਿਆ ਸੀ ਲਿਖਤੀ ਰੂਪ ਵਿੱਚ ਦੇਤਾ ਇਹ ਕਹਿੰਦੇ ਇਹ ਪ੍ਰੋਸੈਸ ਨੂੰ ਸਾਨੂੰ 10 ਦਿਨ ਲੱਗ ਜਾਣਗੇ 10 ਦਿਨ ਅਸਤੇ ਇੱਥੇ ਹੜ ਆ ਗਿਆ ਤੇ ਸਾਰਾ ਕੋ ਬੰਦ ਟੁੱਟ ਕੇ ਸਾਡੇ 4-5 ਪਿੰਡ ਤੋਂ ਵਜਾਣੇ ਪੰਜ ਦੇਰਾ ਆਲੋ ਆਲ ਘੋੜੇ ਆਲ ਨਿਓ ਆਲ ਮੋਹ ਸਭ ਸਾਰੇ ਪਿੰਡਾਂ ਚ ਜੈਸਪੁਰਾ ਪਿੰਡ ਦੇ ਸਾਰੇ ਪੰਜ ਜਾਬਰਾਂ ਨਾ ਨਾ ਜੀ ਨਾ ਮੈਂ ਆ ਬੰਦ ਖੜੋ ਕਿੰਨਾ ਲੈਣਾ ਸੀ ਹੁਣ ਕੀ ਹੁਣ ਕੀ ਹੋਇਆ ਹੁਣ ਤੁਹਾਡਾ ਜੀ ਸੀ ਵੀ ਆਪਨੇ ਪਿੰਡ ਚੋਂ ਪੈਸੇ ਇਕੱਠੇ ਕਰਕੇ ਜੀ ਸੀ ਸਾਡੇ ਪੂਰਾ ਮਨਦੀਪ ਸਿੰਘ ਅਡਵਾਂ ਬਲੋਨੀ ਵਾਲੇ ਨੇ ਸਾਨੂੰ ਜੀ ਸੀ ਦਿੱਤੇ ਆ ਅਸੀਂ ਉਹ ਚ ਤੇਰ ਪਾ ਕੇ ਆਪਣੇ ਪਿੰਡ ਵਾਸੀਆਂ ਨੂੰ ਅਸੀਂ ਉਹ ਬੰਨ ਪੂਰਾ ਕਰਦੇ ਕੀ ਹੁਣ ਉਹਨੂੰ ਬੰਨ ਨੂੰ ਪੂਰਾ ਕਰ ਰਹੇ ਆ ਹਾਂ ਜੀ ਅਸੀਂ ਉਹ ਬੰਨ ਨੂੰ ਪੂਰਾ ਕਰ ਰਹੇ ਹਾਂ ਉਹਨੂੰ ਪੱਕਾ ਟਰੋਸ ਕਰਕੇ ਛੱਡਾਂਗੇ ਹੁਣ ਉਹਦੇ ਉੱਤੇ ਟਰੈਕਟਰ ਵੀ ਘੁਮਾਵਾਂਗੇ ਕੀ ਕੋਈ ਪੰਚਾਇਤ ਵੱਲੋਂ ਵੀ ਸਹਿਯੋਗ ਹੋ ਰਿਹਾ ਜੇ ਸਾਡੇ ਨਾਲ ਖੜੀ ਹੈ ਪੰਚਾਇਤ ਲੋ ਇਹ ਸੰਯੋਗ ਹੈ ਪੰਚਾਇਤ ਸਾਡੇ ਨਾਲ ਖੜੇ ਹੈ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਜੀਸੀਬੀ ਸਾਡੇ ਸਦਕਾਰ ਜੋ ਬਹੁਤ ਵੱਡੀ ਫੀਲ ਮਨਦੀਪ ਸੋਰਾ ਜੀ ਉਹਨਾਂ ਨੇ ਸਾਨੂੰ ਅੱਜ ਜੀਸੀਬੀ ਦਿੱਤੀ ਆ ਜਿਹੜਾ ਪਿੰਡ ਵਾਸੀ ਦੇ ਸਹਿਯੋਗ ਦੇ ਨਾਲ ਇਹ ਪੰਚਾਇਤ ਸਹਿਯੋਗ ਦੇ ਨਾਲ ਅੱਜ ਪੈਸੇ ਇਕੱਠੇ ਕਰਕੇ ਜੀਸੀਬੀ ਵਿੱਚ ਪੈਸੇ ਪਾ ਕੇ ਜਿਹੜਾ ਇਹ ਬੰਨਾਂ ਉਹਨੂੰ ਪੂਰਾ ਕੀਤਾ ਜਾ ਰਿਹਾ ਹੈ ਕਿਉਂਕਿ ਵੀਡੀਓ ਦਸਤਾਵੇਜ਼ ਅਸੀਂ ਗਏ ਸੀਗੇ ਉੱਤੇ ਜਾ ਕੇ ਸਾਨੂੰ ਇਹ ਇਹ ਪਤਾ ਲੱਗਾ ਵੀ ਜੋ ਭਗਵਾਨ ਤੁਮਾਰ ਦੀ ਸਰਕਾਰ ਜਿਹੜੀ ਆ ਜੋ ਲਾਰੇ ਲਾ ਰਹੀ ਆ ਹੜਾ ਪੇਸੇ ਆ ਹਰ ਕੰਮ ਕਰ ਰਹੇ ਸੀ ਹਰ ਕਰ ਰਹੇ ਆ ਕੁਛ ਨਹੀਂ ਕਰ ਰਹੇ ਜੀ ਅਸੀਂ ਦੇਖ ਲਿਆ ਕਿਉਂਕਿ ਇਹ ਪ੍ਰਸ਼ਾਸਨ ਨੂੰ ਸਭ ਤੋਂ ਪਹਿਲਾਂ ਚਾਹੀਦਾ ਆ ਵੀ ਜਿਹੜੇ ਬੰਨ ਕੱਚੇ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ ਉਹਨਾਂ ਮਜ਼ਬੂਤ ਕੀਤਾ ਜਾਵੇ ਜੋ ਕਿ ਜਿਹੜੇ ਆਲੇ-ਦੁਆਲੇ ਦੇ ਪਿੰਡ ਵਾਸੀ ਆ ਉਹਨਾਂ ਨੂੰ ਖਤਰਾ ਨਾ ਹੋਵੇ ਪਾਣੀ ਪਿੰਡਾਂ ਦੇ ਵਿੱਚ ਨਾ ਆਵੇ ਪੱਕਾ ਵੀ ਰਕਸਾ ਨ ਹੋ ਸਕਦਾ ਹੈ ਇਸ ਕਰਕੇ ਅਸੀਂ ਪਿੰਡ ਵਾਸੀਆਂ ਨੇ ਪਿੰਡ ਵਾਸੀ ਸਹਿਯੋਗ ਦੇ ਨਾਲ ਪੰਚਾਇਤ ਦੇ ਨਾਲ ਕਿ ਅਸੀਂ ਇਹ ਜਿਹੜਾ ਬੰਨ੍ਹ ਆ ਪੂਰਾ ਕਰ ਰਹੇ ਆ ਤੇ ਇਹਨੂੰ ਪੂਰੀ ਤਰ੍ਹਾਂ ਪੱਕਾ ਕਰ ਰਹੇ ਆ ਜਿਹੜਾ ਕਿ ਸਾਡੇ ਦਰਿਆ ਦੇ ਵਿੱਚ ਜਿੱਦਾਂ ਕਿ ਪਿੱਛੋਂ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਆ ਇਸ ਕਰਕੇ ਅਸੀਂ ਇਹਨੂੰ ਬੰਨ੍ਹ ਨੂੰ ਪੂਰਾ ਕਰਕੇ ਇਹਨੂੰ ਪੂਰਾ ਮੁਕੰਮਲ ਕਰਾਂਗੇ ਜੋ ਸਾਡੇ ਪਿੰਡ ਦੇ ਵਿੱਚ ਪਾਣੀ ਨਾ ਆ ਸਕੇ thank you